ਸੰਘਰਸ਼ ਕਮੇਟੀ ਕੋਟ ਬੁੱਢਾ ਤੋਂ ਸਿਸੋਵਾਂ ਚਾਰ ਮਿੰਟ। ਇਸ ਤੋਂ ਬਾਅਦ ਗੁਰਿੰਦਰ ਸਿੰਘ ਪੰਨੂ, ਸ਼ੇਰੇ ਪੰਜਾਬ ਯੂਨੀਅਨ, ਉਹ ਤਿਆਰ ਰਹਿਣ, ਸਟੇਜ ਤੇ ਪਹੁੰਚ ਜਾਣ ਗੁਰਿੰਦਰ ਸਿੰਘ ਜੀ ਪੰਨੂ।
ਪੰਡਾਲ ਵਿੱਚ ਬੈਠੇ ਕਿਸਾਨ ਦੋਸਤੋ, ਮਾਤਾ ਭਾਗ ਕੌਰ ਦੀਆਂ ਵਾਰਸਾਂ, ਮੇਰੀਆਂ ਮਾਤਾ ਭੈਣਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਐਮਐਸਪੀ ਸਮੇਤ ਲੱਗੇ ਮੋਰਚੇ ਨੂੰ ਇੱਕ ਸਾਲ ਪੂਰਾ ਹੋਣ ਤੇ ਅੱਜ ਆਪਾਂ ਮੋਰਚੇ ਦੀ ਵਰ੍ਹੇਗੰਢ ਮਨਾ ਰਹੇ ਹਾਂ। ਜਿਸ ਤਰ੍ਹਾਂ ਅੱਜ ਸ਼ੰਭੂ ਬਾਰਡਰ ਤੇ ਵੱਡੇ ਇਕੱਠ ਕਰਕੇ ਵਰ੍ਹੇਗੰਢ ਮਨਾਈ ਜਾ ਰਹੀ ਆ, ਇਸੇ ਤਰ੍ਹਾਂ ਕੱਲ ਖਨੌਰੀ ਬਾਰਡਰ ਤੇ, ਪਰਸੋਂ ਗਿਆਰਾਂ ਤਰੀਕ ਨੂੰ ਰਤਨਪੁਰਾ ਬਾਰਡਰ ਰਾਜਸਥਾਨ ਤੇ ਵੱਡੇ ਇਕੱਠ ਕਰਕੇ ਮੋਰਚੇ ਦੀਆਂ ਵਰ੍ਹੇਗੰਢਾਂ ਮਨਾਈਆਂ ਗਈਆਂ। ਕਿਸਾਨ ਦੋਸਤੋ, ਇੱਕ ਸਾਲ ਦੇ ਵਿੱਚ ਆਪਾਂ ਬੜਾ ਕੁਝ ਆਪਦੇ ਪਿੰਡੇ ਤੇ ਹੰਢਾਇਆ। ਕੇਂਦਰ ਸਰਕਾਰ ਦਾ ਜਿਹੜਾ ਜ਼ਬਰ ਆ ਉਹ ਝੱਲਿਆ, ਭਾਵੇਂ ਅੱਥਰੂ ਗੈਸ ਦੇ ਗੋਲੇ ਹੋਣ, ਭਾਵੇਂ ਰਬੜ ਦੇ ਬੁਲਟ ਹੋਣ, ਬਾਰਾਂ ਬੋਰ ਤਿੰਨ ਸੌ ਪੰਦਰਾਂ ਜਾਂ ਹੋਰ ਤਸ਼ੱਦਦ ਢਾਇਆ ਹੋਵੇ ਕੇਂਦਰ ਸਰਕਾਰ ਨੇ। ਇਸ ਤਸ਼ੱਦਦ ਦੇ ਵਿੱਚ ਸੈਂਕੜੇ ਆਪਣੇ ਕਿਸਾਨ ਨੌਜਵਾਨ ਜ਼ਖਮੀ ਹੋਏ, ਚਾਲੀ ਤੋਂ ਵੱਧ ਕਿਸਾਨ ਜਿਹੜੇ ਕਿਸਾਨ ਦੇ ਵਿੱਚ ਆਪਣੇ ਹੱਥ ਲੜਾਂ ਦੇ ਵਿੱਚ ਸ਼ਹੀਦ ਹੋਏ। ਤੇ ਜ਼ਿਆਦਾ ਮੈਂ ਲੰਮੇ ਚੌੜੇ ਵਿਸਤਾਰ ਦੇ ਵਿੱਚ ਨਾ ਜਾਵਾਂ ਕਿਉਂਕਿ ਸਮਾਂ ਥੋੜ੍ਹਾ ਵਾ। ਜਦੋਂ ਆਪਾਂ ਦਿੱਲੀ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੋਂ ਤਿੰਨ ਸੌ ਸੱਤਰ ਦਿਨ ਅੰਦੋਲਨ ਲੜ ਕੇ ਵਾਪਸ ਪਰਤੇ ਸੀਗੇ ਆਰਡੀਨੈਂਸ ਰੱਦ ਕਰਾ ਕੇ, ਉਦੋਂ ਦੋਵਾਂ ਫੌਜਾਂ ਦੇ ਆਗੂਆਂ ਵੱਲੋਂ ਇਹ ਦੇਸ਼ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਇਹ ਮੋਰਚਾ ਮੁਅੱਤਲ ਕਰਕੇ ਜਾ ਰਹੇ ਹਾਂ, ਖਤਮ ਕਰਕੇ ਨਹੀਂ ਜਾ ਰਹੇ। ਜਿੰਨਾ ਚਿਰ ਐਮਐਸਪੀ ਗਰੰਟੀ ਦਾ ਕਾਨੂੰਨ ਨਹੀਂ ਬਣ ਜਾਂਦਾ, ਓਨਾ ਚਿਰ ਅਸੀਂ ਇਹ ਮੋਰਚੇ ਲੜਾਂਗੇ, ਚਾਹੇ ਸਾਨੂੰ ਇਹ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪੈਣ। ਇਸੇ ਤਹਿਤ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਖਨੌਰੀ ਬਾਰਡਰ ਉੱਪਰ ਮਸਨਦ ਤੇ ਬੈਠੇ ਹੋਏ ਆ। ਅੱਜ ਉਹਨਾਂ ਨੂੰ ਅੱਸੀ ਦਿਨ ਹੋ ਗਏ ਆ। ਕਿਸਾਨ ਦੋਸਤੋ, ਉਹ ਆਪਣੇ ਦੇਸ਼ ਦੇ ਲੋਕਾਂ ਦੀ ਖਾਤਰ ਅੱਜ ਟਰਾਲੀ ਦੇ ਵਿੱਚ ਹੱਡੀਆਂ ਦਾ ਪਿੰਜਰ ਬਣ ਚੁੱਕੇ ਆ। ਅੱਜ ਉਹਨਾਂ ਦੀ ਹਾਲਤ ਆ ਜਿਹੜੀ ਐਨੀ ਨਾਜ਼ੁਕ ਹੋ ਚੁੱਕੀ ਆ ਕਿ ਪਿਛਲੇ ਛੇ ਸੱਤ ਦਿਨਾਂ ਤੋਂ ਡਾਕਟਰਾਂ ਮੁਤਾਬਕ ਨਾੜਾਂ ਇੰਨੀਆਂ ਕਮਜ਼ੋਰ ਹੋ ਗਈਆਂ ਕਿ ਜਿਹੜੀਆਂ ਡਾਕਟਰਾਂ ਮੁਤਾਬਕ ਬੋਤਲ ਵੀ ਜਿਹੜੀ ਉਹ ਲਾਉਣੀ ਮੁਸ਼ਕਲ ਹੋ ਗਈ ਆ, ਡਰਿੱਪ। ਇਸ ਦੇ ਬਾਵਜੂਦ ਵੀ ਉਹਨਾਂ ਦਾ ਸਟੈਂਡ ਅੱਜ ਵੀ ਸਪਸ਼ਟ ਆ ਕਿ ਜਿੰਨਾ ਚਿਰ ਐਮਐਸਪੀ ਗਰੰਟੀ ਦਾ ਕਾਨੂੰਨ ਨਹੀਂ ਬਣ ਜਾਂਦਾ, ਓਨਾ ਚਿਰ ਮੈਂ ਇੱਕ ਵੀ ਦਾਣਾ ਜਿਹੜਾ ਅੰਨ ਦਾ ਆਪਣੇ ਮੂੰਹ ਦੇ ਵਿੱਚ ਨਹੀਂ ਪਾਉਂਗਾ। ਇਸ ਕਰਕੇ ਕਿਸਾਨ ਦੋਸਤੋ, ਆਪਾਂ ਨੂੰ ਹੋਰ ਤਕੜੇ ਹੋਣ ਦੀ ਲੋੜ ਆ। ਸਮਾਂ ਮੇਰਾ ਹੋ ਚੱਲਿਆ। ਲਾਸਟ ਤੇ ਮੈਂ ਇੱਕ ਬੇਨਤੀ ਕਰਨੀ ਆ, ਜੋ ਆਪਾਂ ਇਸ ਅੰਦੋਲਨ ਦੌਰਾਨ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਉੱਪਰ ਮਾਪਿਆਂ ਦਾ ਇਕਲੌਤਾ ਪੁੱਤਰ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋਇਆ ਸੀ, ਉਸ ਦੀ ਆਪਾਂ ਬਰਸੀ ਆਉਣ ਵਾਲੀ ਇੱਕੀ ਤਰੀਕ ਨੂੰ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦੇ ਵਿੱਚ ਮਨਾਉਣੀ ਆ। ਉੱਥੇ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਉਸ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਇੰਨੀਆਂ ਬੇਨਤੀਆਂ ਕਰਦਾ ਮੈਂ ਆਪਣੀ ਜਗ੍ਹਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।